ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮਾਰਗ ਦੇ ਉੱਤੇ ਹੋ ਰਹੇ ਸੜਕੀ ਹਾਦਸਿਆਂ ਦੀ ਲੜੀ ਟੁੱਟਣ ਦਾ ਨਾਮ ਨਹੀਂ ਲੈ ਰਹੀ ਹੈ। ਆਏ ਦਿਨ ਹੋ ਰਹੇ ਸੜਕੀ ਹਾਦਸਿਆਂ ਦੇ ਵਿੱਚ ਜਿੱਥੇ ਲੋਕ ਗੰਭੀਰ ਜ਼ਖਮੀ ਹੋ ਰਹੇ ਹਨ, ਉੱਥੇ ਹੀ ਕਈ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਇੱਕ ਵਾਰ ਫੇਰ ਤੋਂ ਨੰਗਲ ਦੇ ਕਰੀਬ ਭਨੂਪਲੀ ਵਿਖੇ ਇੱਕ ਹੋਰ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਟਰੱਕ ਅਤੇ ਇੱਕ ਸਕੂਟਰ ਦੀ ਜ਼ਬਰਦਸਤ ਟੱਕਰ ਹੋਈ, ਜਿਸ ਦੇ ਵਿੱਚ ਸਕੂਟਰ ਸਵਾਰ ਵਿਅਕਤੀਆਂ ਦੇ ਗੰਭੀਰ ਸੱਟਾਂ ਵੱਜੀਆਂ ਤੇ ਉਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭੇਜਿਆ ਗਿਆ। ਮਿਲੀ ਜਾਣਕਾਰੀ ਮੁਤਾਬਿਕ ਟਰੱਕ ਚਾਲਕ ਟਾਹਲੀਵਾਲ ਤੋਂ ਚੰਡੀਗੜ੍ਹ ਵੱਲ ਪਾਸੇ ਜਾ ਰਿਹਾ ਸੀ। ਜਿਵੇਂ ਹੀ ਭਨੂਪਲੀ ਦੇ ਲਾਗੇ ਪਹੁੰਚਿਆ ਤਾਂ ਇਹ ਸੜਕੀ ਹਾਦਸਾ ਵਾਪਰ ਗਿਆ। ਇਸ ਘਟਨਾ ਦਾ ਪਤਾ ਚੱਲਦੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਲਿਜਾਂਦਾ ਗਿਆ, ਜਿੱਥੇ ਜਾਣਕਾਰੀ ਸਾਂਝੀ ਕਰਦੇ ਹੋਏ ਡਾਕਟਰ ਨੇ ਦੱਸਿਆ ਕਿ ਇਹਨਾਂ ਦੇ ਵਿੱਚੋਂ ਇੱਕ ਮਰੀਜ਼ ਦੀ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦੋਂ ਕਿ ਦੋ ਵਿਅਕਤੀਆਂ ਦੇ ਗੰਭੀਰ ਸੱਟਾਂ ਵੱਜੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰ ਲਿਆ ਗਿਆ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇਸੇ ਜਾਣਕਾਰੀ ਦਿਓ।
ਤੇ ਸਾਨੂੰ ਜਿਹੜੀ ਹੈਗੀ ਇੱਕ ਸੌ ਬਾਰਾਂ ਤੇ ਕਾਲ ਆਈ ਸੀਗੀ, ਭਨੂਪਲੀ ਦੇ ਲਾਗੇ ਪੈਟਰੋਲ ਪੰਪ ਦੇ ਲਾਗੇ ਐਕਸੀਡੈਂਟ ਹੋਇਆ ਹੈ, ਤੇ ਜਿਹੜਾ ਅਸੀਂ ਪੰਜ ਮਿੰਟ ਦੇ ਵਿੱਚ ਲਗਭਗ ਉੱਥੇ ਪਹੁੰਚ ਗਏ ਆ। ਮੌਕੇ ਤੇ ਆਏ ਆ ਤੇ ਵੈਸਪਾ ਸਕੂਟਰ ਤੇ ਇੱਕ ਟਰੱਕ ਦਾ ਐਕਸੀਡੈਂਟ ਹੋਇਆ ਵਾ ਸੀਗਾ, ਜਿਹਦੇ ਵਿੱਚ ਤਿੰਨ ਬੰਦੇ ਜ਼ਖਮੀ ਆ। ਇੱਕ ਜ਼ਿਆਦਾ ਗੰਭੀਰ ਹੈ, ਦੋ ਦੇ ਥੋੜੀ ਸੱਟ ਘੱਟ ਲੱਗੀ ਆ। ਉਹਨਾਂ ਨੂੰ ਆਪਣੀ ਗੱਡੀ 'ਚ ਤੇ ਐਂਬੂਲੈਂਸ ਦੇ ਵਿੱਚ ਸਰਕਾਰੀ ਹਸਪਤਾਲ ਅਨੰਦਪੁਰ ਸਾਹਿਬ ਦਾਖਲ ਕਰਾ ਦਿੱਤੇ ਆ।
ਜੀ, ਇਹ ਐਕਸੀਡੈਂਟ ਕੇਸ ਹੋਇਆ ਹੈਗਾ ਭਨੂਪਲੀ ਲਗਭਗ ਸਾਢੇ ਕੁ ਪੰਜ ਵਜੇ, ਤੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਹੈਗਾ, ਪਹਿਲੇ ਸਟੇਬਲ ਕੰਡੀਸ਼ਨ 'ਚ ਆਇਆ ਹੈ। ਉਹਦੀ ਸੂਚਰਿੰਗ ਕਰਤੀ, ਫਸਟ ਏਡ ਵਗੈਰਾ ਦੇਣ ਤੋਂ ਬਾਅਦ ਉਹਨੂੰ ਦੇਖ ਰਹੇ ਹਾਂ ਵੀ ਅਗਰ ਸਟੇਬਲ ਨਾ ਹੋਇਆ ਤਾਂ ਉਹਨੂੰ ਅੱਗੇ ਪੀਜੀ ਭੇਜਾਂਗੇ। ਤੇ ਇੱਕ ਪੇਸ਼ੈਂਟ ਸਟੇਬਲ ਹੈ, ਉਹ ਉਹ ਪੇਸ਼ੈਂਟ ਆਪਣਾ ਐਡਮਿਟ ਕਰ ਲਿੱਤਾ ਗਿਆ ਹੈ, ਤੇ ਇੱਕ ਬਰੋਡ ਡੈਡ ਆਇਆ ਹੈਗਾ ਪੇਸ਼ੈਂਟ, ਉਹ ਪਹਿਲੇ ਹੀ ਆਉਣ ਤੋਂ ਪਹਿਲੇ ਮੌਤ ਹੋ ਚੁੱਕੀ ਸੀ।
ਇੰਜਰੀ ਜਿਹੜੀ ਹੈ ਉਹਨਾਂ ਜਿਹੜੇ ਬ੍ਰੌਡ ਡੈਡ ਸੀ, ਉਹਨਾਂ ਦੇ ਸਿਰ ਦੇ ਵਿੱਚ ਹੈਡ ਇੰਜਰੀ ਦੇਖਣ ਨੂੰ ਲੱਗੀ?
ਮਲਟੀਪਲ ਇੰਜਰੀਜ਼ ਨੇ ਤੇ ਬਲੰਟ ਟਰੋਮਾ ਚੈਸਟ ਵੀ ਹੈਗਾ ਤੇ ਹੈਡ ਇੰਜਰੀ ਵੀ ਹੈਗੀ ਹੈ। ਬਾਕੀ ਰਿਸਪੈਕਟ ਹੋਊਗਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ।
ਟੋਟਲ ਮਤਲਬ ਦੋ ਇੰਜਰਡ ਤੇ ਇੱਕ ਬ੍ਰੌਡ ਡੈਡ ਹੈ ਜੀ।
ਜੀ ਜੀ ਜੀ।
ਠੀਕ।
नाम है, पहले बताओ आप।
अ, नाम नौशाद है जी।
कहाँ से आ रहे थे, कहाँ जा रहे थे?
मैं सर तालीवाल से लोड करके आ रहा था नेस्ले चॉकलेट कंपनी से। ये नंगल पार करके यहाँ पे ये कट है सर, तो यहाँ से तीन बंदे ना एक ही बाइक पे आ रहे थे। अ, मैं सर हॉर्न भी दिया और वो रुके नहीं। मैंने ब्रेक लगाई पूरी, तो एक बार रुके, फिर वो चल पड़े। ब्रेक लगाते लगाते वो जो है गाड़ियों में आके बज गए। ये देख सकते हैं आप, रोड पे पूरी ब्रेक लगी हुई है। तो उसके बाद ये हादसा हो गया।
कितनी चोट लगी है उनको?
चोट का तो सर पता नहीं, ए- एक का तो पैर में लगा हुआ था, दूसरे के शायद सिर में लग गया था। ठीक है जी। पर इन्होंने दारू पी रखी थी, पूरा एकदम बाइक लेके हिल रहे थे। तो अब ये गाड़ी हमने साइड में रोक दी है, इंस्पेक्टर साहब भी आ गए हैं, मालिक को फ़ोन कर दिया है जी, देखो।